ਕਾਲ ਜੀ ਮੇਰੇ ਵੱਲੋਂ ਸਾਰੇ ਦਰਸ਼ਕਾਂ ਨੂੰ ਸਵਾਗਤ ਹੈ ਤੁਹਾਡਾ ਨੂੰਹ ਸੱਸ ਦੇ ਪ੍ਰੋਗਰਾਮ ਵਿੱਚ। ਅਸੀਂ ਤੁਹਾਡੀ ਜਾਣਕਾਰੀ ਲਈ ਤੁਹਾਨੂੰ ਦੱਸ ਦਈਏ ਕਿ ਸਾਡਾ ਮਨ ਹੈ ਕਿ ਅਸੀਂ, ਮੈਂ ਤੇ ਮੰਮੀ, ਇੱਕ ਪ੍ਰੋਗਰਾਮ ਜ਼ਰੂਰ ਕਰਿਆ ਕਰੀਏ ਜਿਹਦੇ ਵਿੱਚ ਆਪਾਂ ਸਮਾਜ ਦਾ ਕੋਈ ਵੀ ਮਤਲਬ ਵਿਸ਼ਾ ਚੁਣੀਏ ਤੇ ਉਹਦੇ ਤੇ ਗੱਲਬਾਤ ਕਰੀਏ, ਕਿਉਂਕਿ ਜਿਨ੍ਹਾਂ ਦੀ ਜਿਨ੍ਹਾਂ ਨੇ ਉਮਰ ਹੰਢਾਈ ਹੁੰਦੀ ਹੈ, ਜਿਨ੍ਹਾਂ ਦੇ ਤਜਰਬੇ ਹੁੰਦੇ ਆ, ਉਹ ਹੱਕਦਾਰ ਹੈ ਕਿ ਉਹ ਉਸ ਤਰ੍ਹਾਂ ਦੇ ਵਿਸ਼ਿਆਂ ਤੇ ਸਾਡੇ ਨਾਲ ਗੱਲਬਾਤ ਕਰ ਸਕਣ ਤੇ ਸਾਨੂੰ ਜਿਹੜਾ ਸਮਾਜ ਲਈ, ਇੱਕ ਚੰਗੇ ਸਮਾਜ ਲਈ, ਇੱਕ ਚੰਗੀ ਧੀ ਬਣਨ ਲਈ, ਇੱਕ ਚੰਗੀ ਨੂੰਹ ਬਣਨ ਲਈ, ਇੱਕ ਚੰਗੀ ਸੱਸ ਬਣਨ ਲਈ ਮਤਲਬ ਪ੍ਰੇਰਨਾ ਦੇ ਸਕਣ। ਸੋ ਅੱਜ ਆਪਾਂ ਇਸੇ ਵਿਸ਼ੇ ਤੇ, ਜਿਹੜਾ ਅੱਜ ਦਾ ਮੈਂ ਵਿਸ਼ਾ ਚੁਣਿਆ ਏ, ਸੋ ਇਹ ਵਿਸ਼ੇ ਨਾ ਆਪਾਂ ਲੈਂਦੇ ਰਵਾਂਗੇ ਅੱਗੇ ਅੱਗੇ, ਤੇ ਤੁਹਾਨੂੰ ਜੇ ਸਾਡੀ ਗੱਲਬਾਤ ਚੰਗੀ ਲੱਗੀ ਤਾਂ ਤੁਸੀਂ ਸਾਨੂੰ ਦੱਸਿਓ, ਆਪਾਂ ਅੱਗੇ ਤੋਂ ਹੋਰ ਵੀ ਵਿਸ਼ੇ ਲੈ ਕੇ ਆਵਾਂਗੇ। ਅੱਜ ਦਾ ਜੋ ਸਾਡਾ ਵਿਸ਼ਾ ਹੈ ਉਹ ਕਾਫੀ ਦਿਨਾਂ ਤੋਂ ਤੁਹਾਨੂੰ ਵੀ ਪਤਾ ਹੋਊਗਾ ਕਿ ਥੋੜ੍ਹੇ ਦਿਨ ਪਹਿਲਾਂ ਇੱਕ ਬਹੁਤ ਹੀ ਪਿਆਰੀ ਜੀ, ਖੂਬਸੂਰਤ ਜੀ ਧੀ ਨੇਹਾ, ਉਹਨੂੰ ਮਤਲਬ ਉਹਦੇ ਸਹੁਰਿਆਂ ਵੱਲੋਂ ਮਾਰ ਦਿੱਤਾ ਗਿਆ ਸੀ। ਤੇ ਮੈਂ ਤੇ ਮੰਮੀ ਹਮੇਸ਼ਾ ਹੀ ਜਦੋਂ ਘਰੇ ਆਮ ਹੀ ਅਸੀਂ ਬੈਠੇ ਹੁੰਦੇ ਹਾਂ, ਅਸੀਂ ਰੋਜ਼ ਵਾਂਗ ਉਹਨੂੰ ਯਾਦ ਵੀ ਕਰਦੇ ਹਾਂ ਤੇ ਉਹਦੀਆਂ ਗੱਲਾਂ ਬਾਤਾਂ ਵੀ ਕਰਦੇ ਹਾਂ, ਤੇ ਅਸੀਂ ਗੱਲਾਂ 'ਚ ਇਹ ਵੀ ਕਹਿੰਦੇ ਹਾਂ ਕਿ ਕੀ ਕਾਰਨ ਹੋ ਸਕਦੇ ਆ ਕਿ ਇੱਥੋਂ ਤੱਕ ਨੌਬਤ ਆ ਗਈ ਕਿ ਜਿਹੜਾ ਨੇਹਾ ਨੂੰ ਉਹਨਾਂ ਨੇ ਮੌਤ ਦੇ ਘਾਟ ਉਤਾਰ ਦਿੱਤਾ। ਤੁਸੀਂ ਮੈਨੂੰ ਦੱਸਿਓ ਕਿ ਕਿਸੇ ਕੋਲ ਇੰਨੀ ਵੀ ਅਥਾਰਟੀ ਹੈ ਕਿ ਉਹ ਬੰਦੇ ਨੂੰ ਮਾਰ ਹੀ ਦੇਵੇ, ਹੈ ਨਾ? ਸਾਨੂੰ ਜੀਵਨ ਦੇਣ ਵਾਲਾ ਉਹ ਪਰਮਾਤਮਾ ਹੈ ਤੇ ਸਾਡੀ ਜ਼ਿੰਦਗੀ ਖੋਹਣ ਵਾਲਾ ਵੀ ਉਹ ਹੈ। ਕਿਸੇ ਕੋਲ ਇੰਨੀ ਕੁ ਅਥਾਰਟੀ ਆ ਗਈ ਕਿ ਉਹ ਸਾਡੀ ਜ਼ਿੰਦਗੀ ਖੋਹ ਲਵੇ? ਸੋ ਅੱਜ ਇਹਨਾਂ ਸਾਰੇ ਸਵਾਲਾਂ ਦੀ, ਇਹਨਾਂ ਚੀਜ਼ਾਂ ਤੇ ਆਪਾਂ ਅੱਜ ਖੁੱਲ੍ਹ ਕੇ ਗੱਲਬਾਤ ਕਰਾਂਗੇ। ਤੁਸੀਂ ਵੀ ਆਪਣੇ ਵਿਚਾਰ ਸਾਨੂੰ ਕਮੈਂਟ ਬਾਕਸ 'ਚ ਦੱਸਿਓ ਕਿ ਉਹਨਾਂ ਨੇ ਸਹੀ ਕੀਤਾ, ਗਲਤ ਕੀਤਾ, ਜਾਂ ਕਿੱਦਾਂ ਉਹ ਇਹਨੂੰ ਮਤਲਬ ਹੱਲ ਕਰ ਸਕਦੇ ਸੀ। ਜੇ ਧੀ ਪੁੱਤ 'ਚ ਕੋਈ ਕਮੀ ਹੁੰਦੀ ਹੈ ਤਾਂ ਉਹਨੂੰ ਹੱਲ ਕਰਨ ਦੇ ਬਹੁਤ ਤਰੀਕੇ ਹੁੰਦੇ ਆ। ਸੋ ਅੱਜ ਆਪਾਂ ਮੰਮੀ ਨਾਲ ਆਪਾਂ ਇਸੇ ਵਿਸ਼ੇ 'ਤੇ ਅੱਜ ਗੱਲਬਾਤ ਕਰਾਂਗੇ, ਕਿਉਂਕਿ ਉਹਨਾਂ ਨੇ ਉਮਰ ਹੰਢਾਈ ਆ, ਉਹਨਾਂ ਦਾ ਤਜਰਬਾ ਹੈ, ਹੈ ਨਾ, ਤਾਂ ਸਾਨੂੰ ਇਹੋ ਜਿਹੇ ਇਨਸਾਨਾਂ ਤੋਂ ਸੇਧ ਵੀ ਲੈਣੀ ਚਾਹੀਦੀ ਹੈ। ਸੋ ਸਤਿ ਸ਼੍ਰੀ ਅਕਾਲ ਮੰਮੀ, ਸਵਾਗਤ ਹੈ ਤੁਹਾਡਾ ਜੀ। ਤੇ ਤੁਸੀਂ ਮੈਨੂੰ ਇਹ ਦੱਸੋ ਮੰਮੀ, ਅੱਜ ਆਪਾਂ ਰੋਜ਼ ਇਸ ਇਸ ਵਿਸ਼ੇ ਤੇ ਗੱਲਬਾਤ ਕਰਦੇ ਹਾਂ ਨੇਹਾ ਬਾਰੇ।
ਅੱਛਾ।
ਤੁਹਾਨੂੰ ਕੀ ਲੱਗਦਾ ਏ ਕਿ ਕੀ ਕਾਰਨ ਹੋ ਸਕਦੇ? ਆਪਾਂ ਤੁਸੀਂ ਦੱਸਿਆ ਸੀ ਕਿ ਤੁਸੀਂ ਇੱਕ ਸਿੰਘਣੀ ਸੀ ਕੋਈ ਮਾਤਾ, ਉਹਨਾਂ ਦੇ ਘਰ ਗਏ ਸੀ, ਉਹਨਾਂ ਦੀ ਗੱਲਬਾਤ ਸੁਣੀ ਸੀਗੀ ਕਿ ਉਹ ਕਹਿੰਦੀ ਉਹਨੂੰ ਇਹ ਲੱਗਣ ਲੱਗ ਗਿਆ ਸੀ ਕਿ ਜਿਹੜੀ ਉਹਦੀ ਨੂੰਹ ਹੈ ਉਹਦੇ ਪੁੱਤ ਦੀ ਜ਼ਿਆਦਾ ਮੰਨਣ ਲੱਗ ਗਈ।
ਹਾਂਜੀ, ਹਾਂਜੀ।
ਹੁਣ ਇਹਦੇ ਬਾਰੇ ਤੁਸੀਂ ਦੱਸੋ ਵੀ ਉਹ ਕਿੱਥੇ ਸਹੀ ਸੀ ਤੇ ਕਿੱਥੇ ਗਲਤ ਸੀ ਨੇਹਾ?
ਉਹ ਇਸ ਤਰ੍ਹਾਂ ਹੁੰਦਾ ਵੀਰਪਾਲ ਵੀ ਜਦੋਂ ਨਾ ਕਈ ਵਾਰੀ ਜਿਹੜੇ ਸੱਸ ਸਹੁਰਾ ਹੁੰਦੇ ਆ, ਇਹ ਘਰ ਦਾ ਮੁੱਢ ਹੁੰਦੇ ਆ, ਕਿਉਂਕਿ ਜੇ ਕਿਸੇ 'ਚ ਕੋਈ ਕਮੀ ਹੈ, ਆਪਦੀ ਨੂੰਹ 'ਚ ਕਮੀ ਹੈ ਜਾਂ ਆਪਦੇ ਬੇਟੇ 'ਚ ਕਮੀ ਹੈ, ਤਾਂ ਉਹ ਖੁੱਲ੍ਹ ਕੇ ਦੱਸ ਸਕਦੇ ਆ ਕਿ ਤੁਸੀਂ ਇਹ ਨਾ ਸੋਚੋ ਵੀ ਮੇਰਾ ਬੇਟਾ ਬੇਗਾਨੀ ਧੀ ਦੇ ਮਗਰ ਲੱਗ ਰਿਹਾ, ਕਿਉਂਕਿ ਉਸੇ ਨੂੰਹ ਧੀ ਨੂੰ ਆਪਾਂ ਇੰਨੇ ਲਾਡਾਂ ਚਾਵਾਂ ਨਾਲ ਦੂਜੇ ਪਿੰਡ ਤੋਂ ਆਪਦੇ ਘਰੇ ਨੂੰਹ ਬਣਾ ਕੇ ਲਿਆਉਂਦੇ ਹਾਂ, ਫੇਰ ਉਹੀ ਸੱਸ ਉਹ ਇੱਕ ਮਾਂ ਦੀ ਤਰ੍ਹਾਂ ਹੁੰਦੀ ਹੈ।
ਹਾਂ, ਹੂੰ ਹੂੰ ਬਿਲਕੁਲ। ਹੂੰ ਹੂੰ
ਨੂੰਹ ਹੈ ਜਿਹੜੀ ਆਪਦਾ ਸਾਰਾ ਪਰਦਾ ਆਪਦੀ ਸੱਸ ਨਾਲ ਜ਼ਾਹਰ ਕਰਦੀ ਹੈ, ਕਿਉਂਕਿ ਜੇ ਕਿਤੇ ਨੇਹਾ ਨੂੰ ਲੱਗਦਾ ਵੀ ਸੀ ਨਾ ਵੀ ਮੇਰੇ ਨਾਲ ਇੱਥੇ ਵਿਰੋਧਤਾ ਹੋ ਰਹੀ ਹੈ, ਜੇ ਉਹਦੀ ਸੱਸ ਚੰਗੀ ਹੁੰਦੀ ਜਾਂ ਚੰਗੀ ਸੁਆਣੀ ਹੁੰਦੀ, ਉਹ ਆਪਦੀ ਨੂੰਹ ਦਾ ਦਰਦ ਸੁਣਦੀ ਸੁਣਦੀ
ਹੂੰ ਜ਼ਾਹਰ ਕਰਦੀ ਹੈ, ਬਿਲਕੁਲ। ਹੂੰ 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 ਸਮਝਦੀ, ਕਿਉਂਕਿ ਅ, ਮੈਨੂੰ ਲੱਗਦਾ ਹੁੰਦਾ ਕਿ ਸੱਸ ਸਹੁਰੇ ਦਾ ਸਭ ਤੋਂ ਵੱਡਾ ਰੋਲ ਹੁੰਦਾ ਹੈ ਆਪਦੇ ਪੁੱਤ ਦਾ ਘਰ ਵਸਾਉਣ 'ਚ ਤੇ ਉਜਾੜਨ 'ਚ।
ਤੇ ਅੱਗੇ ਲਿਆਉਣ 'ਚ। ਹਾਂਜੀ,
ਹੁਣ ਇਹ ਤੁਸੀਂ ਸਾਨੂੰ ਮੋਟੀਆਂ-ਮੋਟੀਆਂ ਗੱਲਾਂ ਜ਼ਰੂਰ ਦੱਸੋ ਵੀ ਕਿੱਥੇ ਜਿਹੜਾ ਸੱਸ ਸਹੁਰਾ ਘਰ ਉਜਾੜ ਸਕਦੇ ਆ, ਕਿੱਥੇ ਉਹ ਘਰ ਜਿਹੜਾ ਪੁੱਤ ਦਾ ਵਸਾ ਸਕਦੇ ਆ।
ਉਹ ਪੁੱਤ ਦਾ ਘਰ ਉਜਾੜਨ 'ਚ ਤੇ ਵਸਾਉਣ 'ਚ ਸੱਸ ਸਹੁਰੇ ਦਾ ਪੂਰਾ ਯੋਗਦਾਨ ਹੁੰਦਾ, ਕਿਉਂਕਿ ਜਿੱਥੇ ਆਪਦੇ ਪੁੱਤ 'ਚ ਕਮੀ ਹੈ ਉੱਥੇ ਆਪਦੇ ਪੁੱਤ ਨੂੰ ਸਮਝਾਉਣਾ ਚਾਹੀਦਾ, ਠੀਕ ਹੈ।
ਹੂੰ ਹੂੰ ਸਮਝਾਉਣਾ ਚਾਹੀਦਾ, ਠੀਕ ਹੈ।
ਜਿੱਥੇ ਆਪਦੀ ਨੂੰਹ 'ਚ ਕੋਈ ਕਮੀ ਹੈ ਉੱਥੇ ਆ ਉਹਨੂੰ ਆਪਦੀ ਧੀ ਬਣ ਕੇ ਬਣਾ ਕੇ ਤੇ ਉਹਨੂੰ ਵੀ ਸਮਝਾਉਣਾ ਚਾਹੀਦਾ ਵੀ ਹਾਂ
ਹੂੰ ਹੂੰ ਸਮਝਾਉਣਾ ਬਸ਼ਰਤਾ ਕਿ ਉਹਦੇ ਪੇਕਿਆਂ ਨੂੰ ਛੇਤੀ ਛੇਤੀ ਲਾਂਭਾ ਦੇ ਦਿਓ, ਉਸ ਤੋਂ ਚੰਗਾ ਕੋਈ ਗੱਲ ਆਪਦੇ ਘਰ 'ਚ ਹੀ ਨੱਪ ਲਓ, ਉਹਨੂੰ ਉੱਥੇ ਹੀ ਸਮਝਾ ਦਿਓ।
ਹਾਂ ਘਰ 'ਚ ਹੀ ਨੱਪ ਲਓ, ਉਹਨੂੰ ਉੱਥੇ ਸਮਝਾ ਦਿਓ, ਕਿਉਂਕਿ ਨੌਬਤ ਉਹਦੇ ਪੇਕਿਆਂ ਨੂੰ ਵੀ ਨਾ ਆਵੇ, ਉਹਨਾਂ ਨੇ ਵੀ ਐਡੀ ਪਾਲ ਕੇ ਆਪਦੀ ਧੀ ਆਪਣੇ ਬੇਗਾਨੇ ਘਰੇ ਭੇਜਣਾ ਹੁੰਦਾ ਹੈ ਤੇ ਆਪਣੀਆਂ ਧੀਆਂ ਵੀ ਬੇਗਾਨੇ ਘਰੇ ਗਈਆਂ ਹੁੰਦੀਆਂ, ਹੈ ਨਾ।
ਹੂੰ ਹੂੰ ਭੇਜਣਾ ਹੁੰਦਾ। ਹੂੰ, ਬਿਲਕੁਲ ਬਿਲਕੁਲ ਬਿਲਕੁਲ।
ਤੁਸੀਂ ਅੱਜ ਸੋਚੋ ਵੀ ਨੇਹਾ ਦੀ ਮਾਤਾ ਨੂੰ ਕਿੰਨਾ ਦੁੱਖ ਹੋਇਆ ਹੋਊਗਾ, ਜਿਹਦੀ ਫੁੱਲ ਵਰਗੀ ਲੜਕੀ ਅੱਜ ਉਹਨਾਂ ਨੇ ਮਾਰ ਮੁਕਾਈ।
ਹੂੰ ਹਾਂ ਹਾਂ ਬਹੁਤ ਦੁੱਖ। ਹੂੰ ਹੂੰ
ਆਪਾਂ ਨਹੀਂ ਕਹਿੰਦੇ ਜੇ ਕੋਈ ਕੋਈ ਉਹ ਬੱਚੀ 'ਚ ਕਮੀ ਸੀ, ਉਹ ਉਹਦੇ ਪੇਕਿਆਂ ਨੂੰ ਦੱਸਦੇ, ਜਾਂ ਉਹਨਾਂ ਦਾ ਕੋਈ ਉਹਦਾ ਪਹਿਰਾਵਾ ਚੰਗਾ ਨਹੀਂ ਸੀ ਲੱਗਦਾ, ਉਹ ਉਹਨੂੰ ਕਹਿੰਦੇ ਬੇਟੇ ਵੀ ਆਪਾਂ ਇਹ ਨਹੀਂ ਅਪਣਾਉਣਾ, ਉਹਨੂੰ ਹੌਲੀ ਹੌਲੀ ਉਸ ਤਰ੍ਹਾਂ ਢਾਲ ਲੈਂਦੇ।
ਹੂੰ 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 ਬਿਲਕੁਲ।
ਜੇ ਉਹ ਉਸ ਤਰ੍ਹਾਂ ਨਹੀਂ ਸੀ ਢਾਲ ਸਕੇ, ਉਹ ਆਪਦੇ ਬੇਟੇ ਨੂੰ ਸਮਝਾਉਂਦੇ।
ਹੂੰ ਹੂੰ ਹਾਂ, ਮੇਰਾ ਇੱਕ ਹੋਰ ਸਵਾਲ ਸੀ ਕਿ ਲੋਕ ਤਾਂ ਅੱਜ ਕੱਲ੍ਹ ਤਰਸਦੇ ਆ ਕਿ ਸਾਨੂੰ ਚੰਗੇ ਸੰਸਕਾਰਾਂ ਵਾਲੀ ਕੁੜੀ ਮਿਲੇ, ਤੇ ਮੈਨੂੰ ਇਹ ਪਤਾ ਲੱਗਾ ਸੀ ਵੀ ਉਹਦਾ ਅੰਮ੍ਰਿਤ ਛਕਿਆ ਹੋਇਆ ਸੀ ਤੇ ਉਹ ਮਤਲਬ ਆਪਦੇ ਘਰ ਵਾਲੇ ਨੂੰ ਮਤਲਬ ਇਹ ਚੀਜ਼ਾਂ ਜਿਹੜੀਆਂ ਖਾਣ ਪੀਣ ਤੋਂ, ਗਲਤ ਚੀਜ਼ਾਂ ਤੋਂ ਰੋਕਦੀ ਸੀ, ਤੇ ਉੱਥੇ ਉਹ ਗਲਤ ਕਰ ਰਹੀ ਸੀ ਕਿ ਸਹੀ ਕਰ ਰਹੀ ਸੀ?
ਜਦੋਂ ਰੋਕਦੇ ਸੀ,
ਉਹਦੀ ਸੱਸ ਨੂੰ ਕੀ ਮਤਲਬ ਐਡਾ ਸ਼ੱਕ?
ਉਹ ਉਹ ਉੱਥੇ ਉਹ ਸਹੀ ਕਰ ਰਹੀ ਸੀ।
ਹੂੰ ਹੂੰ
ਸੱਸ ਦੇ ਮਨ 'ਚ ਉਹ ਤਾਂ ਇੱਕ ਬਹੁਤ ਚੰਗੇ ਇਨਸਾਨ ਸੀ ਜਿਨ੍ਹਾਂ ਨੂੰ ਇਹੋ ਜਿਹੀ ਗੁੜੀਆ ਮਿਲੀ, ਹੈ ਨਾ।
ਹਾਂ ਹੂੰ
ਅੱਜ ਕੱਲ੍ਹ ਗੁੜੀਆਂ ਨਹੀਂ, ਕੁਆਰੀਆਂ ਕੁੜੀਆਂ ਨਹੀਂ ਛਕਦੀਆਂ। ਹਾਂ, ਉਹਨੇ ਫਿਰ ਵੀ ਚੰਗਾ ਕੰਮ ਹੀ ਕੀਤਾ ਨੇਹਾ ਨੇ।
ਛਕਦੀਆਂ, ਬਿਲਕੁਲ। ਹੂੰ ਹੂੰ
ਉਹ ਛੋਟੀ ਜਿਹੀ ਬੱਚੀ ਨੇ ਕਿੱਡਾ ਸੋਚਿਆ, ਹੈ ਨਾ, ਵੀ ਉਹਨੇ ਜੇ ਆਪਦੇ ਉਹ ਆਦਮੀ ਨੂੰ ਮਗਰ ਲਾਉਣਾ ਚਾਹੁੰਦੀ ਸੀ, ਚੰਗੀ ਗੱਲ ਸੀ।
ਬਿਲਕੁਲ। ਹੂੰ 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 ਬਿਲਕੁਲ।
ਸੱਸ ਕਹਿੰਦੀ ਵੀ ਬੇਟੇ ਤੂੰ ਇਹਨੂੰ ਸਮਝਾ, ਆਪਣਾ ਘਰ ਵੀ ਸਵਰਗ ਬਣੂ ਕਿਸੇ ਦਿਨ ਨੂੰ।
ਹੂੰ ਸਵਰਗ। ਇੱਕ ਸਵਾਲ ਹੋਰ ਮੇਰੇ ਮਨ ਦੇ ਵਿੱਚ, ਕਹਿੰਦੇ ਜੇ ਘਰ ਦੇ ਵਿੱਚ ਸੱਸ ਕਹਿਣੇ ਤੋਂ ਬਾਹਰ ਆ, ਜੇ ਕਹਿੰਦੇ ਸਹੁਰੇ ਦਾ ਡੰਡਾ ਕਾਇਮ ਆ, ਤਾਂ ਜਿਹੜਾ ਘਰ ਆ ਉਹ ਬਹੁਤ ਸਹੀ ਲੀਹ ਤੇ ਰਹਿ ਜਾਂਦਾ।
ਹਾਂ, ਬਸ ਜਾਂਦਾ ਬਸ ਜਾਂਦਾ
ਤੇ ਇੱਥੇ ਇਹ ਵੀ ਸਵਾਲ ਉੱਭਰ ਕੇ ਆਉਂਦਾ ਹੈ ਕਿ ਫਿਰ ਕਿਤੇ ਨਾ ਕਿਤੇ ਜਿਹੜੀ ਸੱਸ ਸੀ ਉਹ ਸਾਰੇ ਪਰਿਵਾਰ ਤੇ ਹਾਵੀ ਸੀ, ਸਹੁਰੇ ਦਾ ਡੰਡਾ ਕਾਇਮ ਨਹੀਂ ਸੀ, ਤੇ ਜਿਹੜਾ ਘਰ ਸੀ ਉਹ ਉੱਜੜ ਗਿਆ, ਹਨਾ।
ਨਹੀਂ ਸੀ। ਹਾਂ, ਬਰਬਾਦ ਬਰਬਾਦ ਹੋ ਗਿਆ।
ਸੋ ਬਹੁਤ ਗੱਲਾਂ ਹੁੰਦੀਆਂ ਦਰਸ਼ਕੋ, ਬਹੁਤ ਸਾਰੀਆਂ ਗੱਲਾਂ ਆਪਾਂ ਹਨਾ ਆਪਣੇ ਸਾਹਮਣੇ ਵੀ ਆ ਰਹੀਆਂ ਕਿ ਜੇ ਸੱਸ ਸਹੁਰਾ ਚਾਹੁੰਦੇ, ਜੇ ਨੇਹਾ ਦੇ ਵਿੱਚ ਕੋਈ ਕਮੀ ਸੀ ਉਹਨੂੰ ਬਿਠਾ ਕੇ ਸਮਝਾਉਂਦੇ, ਜੇ ਉਹਨਾਂ ਦੇ ਪੁੱਤਰ ਦੇ ਵਿੱਚ ਕਮੀ ਸੀਗੀ ਉਹ ਪੁੱਤਰ ਨੂੰ ਸਮਝਾਉਂਦੇ, ਤੇ ਪਰ ਕਮੀ ਨਾ ਨੇਹਾ ਵਿੱਚ ਸੀ ਨਾ ਕਿਤੇ ਨਾ ਕਿਤੇ ਉਹਦੇ ਘਰ ਵਾਲੇ 'ਚ ਕਮੀ ਕਿੱਥੇ ਸੀ?
ਸਮਝਾ ਦਿੰਦੇ। ਹਾਂ,
ਉਹਨਾਂ ਦੇ ਦਿਲ ਦੇ ਵਿੱਚ ਸੀ, ਕਿਉਂਕਿ ਉਹਨਾਂ ਨੂੰ ਸਾੜਾ ਹੋ ਗਿਆ ਕਿ ਸਾਡਾ ਬੱਚਾ ਸਾਡੀ ਨੂੰਹ ਦੇ ਆਖੇ ਲੱਗਣ ਲੱਗ ਗਿਆ, ਸਾਡੇ ਕਹਿਣੇ ਤੋਂ ਬਾਹਰ ਹੋ ਜਾਊਗਾ।
ਦਿਲ ਦੇ ਵਿੱਚ ਸੀ। ਹੂੰ।
ਤੁਸੀਂ ਮੈਨੂੰ ਐਂ ਦੱਸੋ, ਆਪਾਂ ਪੁੱਤਾਂ ਨੂੰ ਫਿਰ ਵਿਆਹੁੰਦੇ ਕਾਹਦੇ ਲਈ ਆ ਜੇ ਅਸੀਂ ਉਹਨਾਂ ਨੂੰ ਜਰ ਨਹੀਂ ਸਕਦੇ, ਹਨਾ?
ਹਾਂਜੀ। ਹਾਂ, ਵਿਆਹੋ ਹੀ ਨਾ। ਹਾਂਜੀ, ਇਹ ਤਾਂ ਹੈ। ਹਾਂ, ਉਹ ਵਿਆਹੁਣਾ ਹੀ ਨਹੀਂ ਚਾਹੀਦਾ।
ਹਾਂ।
ਇਹ ਤਾਂ ਆਪਾਂ ਨੂੰ ਪਤਾ ਹੀ ਹੁੰਦਾ ਨਾ, ਜਿਹੜੀ ਕੋਈ ਗੁੜੀਆ ਆਪਣੇ ਘਰੇ ਆਊਗੀ, ਉਹਦਾ ਵੀ ਘਰ 'ਚ ਕੁਛ ਹੱਕ ਹੁੰਦਾ।
ਹਾਂਜੀ ਹਾਂਜੀ। ਹੂੰ। ਹੱਕ ਹੁੰਦਾ।
ਉਹ ਆਪਦਾ ਮਾਂ ਪਿਓ, ਭੈਣ ਭਾਈ ਸਾਰਾ ਕੁਛ ਛੱਡ ਕੇ ਆਪਣੇ ਲਈ ਆਉਂਦੀ ਆ ਉਹ, ਹੈਂ।
ਆਉਂਦੀ ਹੈ, ਬਿਲਕੁਲ ਆਉਂਦੀ ਹੈ।
ਕਿਸੇ ਦੀ ਧੀ ਨੂੰ ਨੂੰਹ ਬਣਾਉਣਾ ਬਹੁਤ ਮੁਸ਼ਕਲ ਹੈ, ਹੈ ਨਾ।
ਹੂੰ। ਮੁਸ਼ਕਿਲ ਹੈ।
ਅਤੇ ਉਹਨਾਂ ਦੇ ਦਿਲ 'ਚ ਐਡਾ ਵਿਰੋਧ ਕਿਹੜੀ ਕਾਰਨ ਕਰਕੇ ਆ ਗਿਆ ਕਿ ਉਹ ਕੁੜੀ ਨੂੰ ਜਾਨ ਲੈਣ 'ਚ ਉਹ ਹੋ ਗਏ ਸ਼ਾਮਲ।
ਹੂੰ। ਬਿਲਕੁਲ। ਹਾਂ, ਜੇ ਦਰਸ਼ਕੋ ਇੱਥੇ ਇਹ ਵੀ ਹੈ ਕਿ ਜੇ ਉਹ ਪਰਿਵਾਰ ਨੂੰ ਨਹੀਂ ਸੰਭਾਲ ਰਹੀ ਸੀ ਜਾਂ ਕੋਈ ਕੰਮ ਨਹੀਂ ਸੀ ਕਰ ਰਹੀ ਜਾਂ ਪਰਿਵਾਰ ਦੀ ਨੂੰ ਕੋਈ ਚਾਹ ਪਾਣੀ ਨਹੀਂ ਸੀ ਦੇ ਰਹੀ, ਉਹਨਾਂ ਦੀ ਆਗਿਆ ਭਾਗਿਆ ਨਹੀਂ ਸੀ ਲੈਂਦੀ, ਫੇਰ ਨੇਹਾ ਨੂੰ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਉਹ ਗਲਤ ਸੀ।
ਹਾਂ,
ਉਹ ਇੱਕ ਅੱਛੀ ਧੀ ਸੀਗੀ, ਇੱਕ ਅੱਛੀ ਨੂੰਹ ਬਣਨ ਦੀ ਉਹ ਕੋਸ਼ਿਸ਼ ਕਰ ਰਹੀ ਸੀ। ਸੁਣਨ 'ਚ ਆਇਆ ਕਿ ਉਹ ਕਹਿ ਰਹੀ ਸੀ ਕਿ ਮੈਂ ਸਾਰਾ ਕੁਛ ਠੀਕ ਕਰ ਲੂੰਗੀ, ਮੈਂ ਸਾਰਾ ਕੁਛ ਠੀਕ ਕਰ ਲੂੰਗੀ।
ਠੀਕ ਕਰ ਲਓ। ਹਾਂ,
ਦੇਖੋ, ਏਡੀ ਭਲੇ ਘਰ ਦੀ ਧੀ ਜਿਹਨੇ ਇਹ ਸੋਚ ਲਿਆ ਕਿ ਜਿੱਥੋਂ ਮੇਰੀ ਡੋਲੀ ਵੀ ਇੱਥੇ ਆਈ ਹੈ ਤੇ ਮੇਰੀ ਅਰਥੀ ਵੀ ਇੱਥੋਂ ਉੱਠੂਗੀ।
ਅਰਥੀ ਵੀ ਆਈ ਹੈ।
ਅੱਜ ਦੇ ਯੁੱਗ ਵਿੱਚ ਇੱਦਾਂ ਦਾ ਬਣਨਾ, ਪਰ ਅਫਸੋਸ ਕਿ ਨੇਹਾ ਕੁਝ ਵੀ ਠੀਕ ਨਹੀਂ ਕਰ ਸਕੀ। ਇੱਥੇ ਕੀ ਆਖੀਏ, ਬਹੁਤ ਵੱਡਾ ਇੱਕ ਮਤਲਬ ਪ੍ਰਸ਼ਨ ਚਿੰਨ੍ਹ ਹੈ ਸਾਡੇ ਸਮਾਜ ਦੀ ਸੋਚ ਦੇ ਉੱਤੇ ਕਿ ਉਹਦੀ ਚੰਗੀ ਜਿਹੜੀ ਸੋਚ ਸੀ ਉਹੀ ਉਹਦੀ ਜ਼ਿੰਦਗੀ ਨੂੰ ਲੈ ਬੈਠੀ। ਕਿ ਸਾਡਾ ਇੱਦਾਂ ਦਾ ਸੋਚਣਾ ਸਾਡੇ ਲਈ ਗੁਨਾਹ ਹੈ? ਕੀ ਮਤਲਬ ਉਹਦੀ ਚੰਗੀ ਸੋਚ ਉਹਦੇ ਲਈ ਉਹਦਾ ਗੁਨਾਹ ਬਣ ਗਈ? ਸੋ ਬਹੁਤ ਸਾਰੇ ਪ੍ਰਸ਼ਨ ਹੈ। ਮੇਰੀ ਬੇਨਤੀ ਹੈ, ਮੇਰਾ ਸਾਡਾ ਪ੍ਰੋਗਰਾਮ ਬਹੁਤ ਸਾਰੀਆਂ ਸੱਸਾਂ ਨੂੰਹਾਂ ਸਹੁਰੇ ਸੁਣ ਰਹੇ ਹੋਣਗੇ, ਸੋ ਸਾਡੇ ਵੱਲੋਂ ਸਾਰਿਆਂ ਨੂੰ ਬੇਨਤੀ ਆ ਕਿ ਤੁਹਾਡੇ ਪਰਿਵਾਰ ਨੂੰ, ਆਪਦੇ ਪੁੱਤ ਦੇ ਘਰ ਨੂੰ ਵਸਾ ਕੇ ਰੱਖਣਾ ਤੁਹਾਡੇ ਹੱਥ ਵਿੱਚ ਹੈ ਜੀ। ਆਪਾਂ ਪੁੱਤਾਂ ਨੂੰ ਜੇ ਵਿਆਹੁੰਦੇ ਹਾਂ ਤਾਂ ਉਹਨਾਂ ਨੂੰ ਜਰਨਾ ਵੀ ਸਿੱਖੋ, ਉਹਨਾਂ ਦੀਆਂ ਖੁਸ਼ੀਆਂ ਨੂੰ ਵੀ ਜਰਨਾ ਸਿੱਖੋ। ਤੋ ਧੀਆਂ ਨੂੰ ਵੀ ਮੇਰੀ ਬੇਨਤੀ ਹੈ, ਜੇ ਤੁਹਾਨੂੰ ਘਰ ਦੇ ਵਿੱਚ ਆਦਰ ਸਤਿਕਾਰ ਮਿਲਦਾ ਏ, ਪਿਆਰ ਮਿਲਦਾ ਏ, ਤੁਹਾਨੂੰ ਜ਼ਿੰਮੇਵਾਰੀ ਮਿਲਦੀ ਹੈ, ਤਾਂ ਉਹਨੂੰ ਗਲਤ ਪਾਸੇ ਨਾ ਲੈ ਕੇ ਜਾਓ, ਉਹਨੂੰ ਸਹੀ ਰਸਤੇ 'ਤੇ ਰੱਖੋ ਅਤੇ ਆਪਦੇ ਪਰਿਵਾਰ ਨੂੰ ਆ ਜਿਹੜਾ ਸਵਰਗ ਬਣਾਓ। ਸੋ ਨੇਹਾ ਭੈਣ ਦੇ ਲਈ ਇੱਕ ਵਾਰ ਫਿਰ ਆਪਾਂ ਉਹਨੂੰ ਯਾਦ ਕਰਦੇ ਹਾਂ ਕਿ ਵਾਹਿਗੁਰੂ ਉਹਨੂੰ ਆਪਦੇ ਚਰਨਾਂ ਦੇ ਵਿੱਚ ਜਗ੍ਹਾ ਦੇਣ ਅਤੇ ਅੱਗੇ ਤੋਂ ਕਿਸੇ ਵੀ ਧੀ ਨਾਲ ਇੱਦਾਂ ਦਾ ਨਾ ਹੋਵੇ, ਆਪਦੀ ਸੋਚ ਨੂੰ ਬਦਲੋ। ਸੋ ਤੁਹਾਡਾ ਸਾਰਿਆਂ ਦਾ ਮੇਰੇ ਅਤੇ ਮੰਮੀ ਵੱਲੋਂ ਬਹੁਤ ਬਹੁਤ ਧੰਨਵਾਦ।